ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਪਹਿਲਾਂ ਆਪਣੇ ਆਪ ਨੂੰ ਆਵਾਜ਼ ਮਾਰੀ, ਹੇ ਕਬੀਰ। ਕਹਿਣ ਲੱਗੇ ਕਿ ਮਨ ਨਿਰਮਲ ਭਇਆ। ਜੇਕਰ ਮਨੁੱਖ ਦਾ ਮਨ ਨਿਰਮਲ ਹੈ ਨਾ, ਮਨੁੱਖ ਦਾ ਮਨ ਸਾਫ਼ ਹੈ, ਤੇ ਉਹ ਗੰਗਾ ਦੇ ਪਾਣੀ ਦੀ ਤਰ੍ਹਾਂ ਹੀ ਪਵਿੱਤਰ ਹੋ ਜਾਂਦਾ ਹੈ। ਜਿੰਨਾ ਪਵਿੱਤਰ ਆਪਾਂ ਗੰਗਾ ਦਾ ਪਾਣੀ ਸਮਝਦੇ ਹਾਂ ਨਾ, ਇੰਨਾ ਹੀ ਪਵਿੱਤਰ ਉਹ ਪਾਣੀ, ਉਹ ਜਿਹੜਾ ਮਨ ਹੈ ਉਹ ਹੋ ਜਾਂਦਾ ਹੈ। ਕਹਿਣ ਲੱਗੇ ਕਿ ਗੰਗਾ ਆਦਿਕ ਤੀਰਥਾਂ ਦੇ ਸਾਫ਼ ਜਲ ਦੇ ਕੰਢੇ ਰਿਹਾਇਸ਼ਾਂ ਰੱਖਿਆਂ ਜਾਂ ਕਾਮਾਦਿਕ ਵਿਕਾਰ ਖਲਾਸੀ ਨਹੀਂ ਹੁੰਦੀ ਤੇ ਨਾ ਹੀ ਮਨ ਪਵਿੱਤਰ ਹੋ ਸਕਦਾ। ਪਰ ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਿਆਂ ਕਹਿਣ ਲੱਗੇ ਮੇਰਾ ਮਨ ਗੰਗਾ ਦੇ ਸਾਫ਼ ਪਾਣੀ ਵਰਗਾ ਪਵਿੱਤਰ ਹੋ ਗਿਆ। ਗੱਲ ਸਿਮਰਨ ਦੇ ਨਾਲ ਸਾਫ਼ ਹੋਇਆ। ਜੇਕਰ ਜਿਵੇਂ ਹੁਣ ਗੁਰੂ ਨਾਨਕ ਸਾਹਿਬ ਜੀਆਂ ਦੀ ਵੀ ਇੱਕ ਜਪਜੀ ਸਾਹਿਬ ਦੀ ਪੌੜੀ ਵਿੱਚ ਫਰਮਾਨ ਹੈ, ਭਰੀਏ ਹੱਥ ਪੈਰ ਤਨ ਖੇਹ। ਜੇਕਰ ਹੱਥ ਪੈਰ ਮਿੱਟੀ ਨਾਲ ਲਿਬੜ ਜਾਣ, ਕੇਵਲ ਮੈਂ ਸੰਖੇਪ ਜਿਹਾ ਅਰਥ ਕਰਾਂਗਾ। ਕਹਿਣ ਲੱਗੇ ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਹੱਥ ਪੈਰ ਸਰੀਰ ਮਿੱਟੀ ਨਾਲ ਲਿਬੜ ਜਾਣ, ਉਹ ਪਾਣੀ ਨਾਲ ਧੋਤੇ ਜਾ ਸਕਦੇ ਨੇ। ਅਗਲਾ ਬਚਨ ਆਉਂਦਾ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੂਣ ਲਈਏ ਉਹ ਧੋਏ। ਬੱਚੇ ਦਾ ਨਾਲ ਉਦਾਹਰਨ ਲੈਂਦੇ ਨੇ ਕਿ ਜੇਕਰ ਕੋਈ ਕੱਪੜਾ ਮਲ ਮੂਤਰ ਨਾਲ ਲਿਬੜ ਗਿਆ ਤੇ ਉਸ ਨੂੰ ਪਾਣੀ ਇਕੱਲੇ ਦੇ ਨਾਲ ਸਾਫ਼ ਨਹੀਂ ਕੀਤਾ ਜਾ ਸਕਦਾ, ਫਿਰ ਕਹਿਣ ਲੱਗੇ ਕਿ ਉਹਨੂੰ ਸਾਬਣ ਲਾ ਕੇ ਧੋਤਾ ਜਾ ਸਕਦਾ। ਪਰ ਨਾਲ ਹੀ ਬਚਨ ਹੈ, ਭਰੀਏ ਮਤ ਪਾਪਾਂ ਕੇ ਸੰਗ। ਜੇ ਮਨ ਮਨੁੱਖ ਦਾ ਪਾਪਾਂ ਦੀ ਮੈਲ ਨਾਲ ਭਰ ਗਿਆ, ਫਿਰ ਕਹਿਣ ਲੱਗੇ ਉਹ ਧੋਪੈ ਨਾਵੈ ਕੇ ਰੰਗ, ਉਹ ਸਿਮਰਨ ਦੇ ਨਾਲ ਜਲ ਨਾਲ ਧੁਪੇਗਾ। ਮਨ ਨੂੰ ਧੋਣ ਦਾ ਤਰੀਕਾ ਹੈ ਪ੍ਰਮਾਤਮਾ ਦੇ ਨਾਮ ਸਿਮਰਨ ਦਾ, ਕਿਉਂਕਿ ਤਨ ਦਾ ਇਸ਼ਨਾਨ ਕਰਾਉਂਦਾ ਪਾਣੀ ਤੇ ਮਨ ਦਾ ਇਸ਼ਨਾਨ ਕਰਾਉਂਦੀ ਹੈ ਬਾਣੀ। ਤਨ ਦਾ ਇਸ਼ਨਾਨ ਪਾਣੀ ਨਾਲ ਹੁੰਦਾ ਹੈ, ਮਨ ਦਾ ਇਸ਼ਨਾਨ ਬਾਣੀ ਨਾਲ ਹੁੰਦਾ ਹੈ। ਤੇ ਗੰਗਾ ਦੇ ਪਾਣੀ ਨੇ ਕੇਵਲ ਤਨ ਧੋਣਾ, ਮਨ ਨਹੀਂ ਧੋਣਾ। ਕਬੀਰ ਸਾਹਿਬ ਜੀ ਕਹਿਣ ਲੱਗੇ ਜੇ ਮਨ ਸਿਮਰਨ ਵਿੱਚ ਜੁੜ ਗਿਆ ਤੇ ਮਨ ਵੀ ਗੰਗਾ ਦੇ ਪਾਣੀ ਦੀ ਤਰ੍ਹਾਂ ਪਵਿੱਤਰ ਹੋ ਜਾਂਦਾ ਹੈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਹਿਣ ਲੱਗੇ ਮੈਂ ਸਿਮਰਨ ਵਿੱਚ ਜੁੜ ਕੇ ਆਪਣਾ ਮਨ ਨਿਰਮਲ ਕਰ ਲਿਆ ਗੰਗਾ ਦੇ ਪਾਣੀ ਦੀ ਤਰ੍ਹਾਂ। ਅਗਲਾ ਬਚਨ ਕਹਿਣ ਲੱਗੇ ਪਾਛੇ ਲਾਗੋ ਹਰ ਫਿਰੈ।
ਕਹਿਣ ਲੱਗੇ ਹੁਣ ਤਾਂ ਮੈਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਬਲਕਿ ਪਰਮਾਤਮਾ ਆਪ ਮੇਰੇ ਪਿੱਛੇ ਆ ਰਿਹਾ ਹੈ। ਮੈਨੂੰ ਰੱਬ ਲੱਭਣ ਦੀ ਲੋੜ ਨਹੀਂ, ਰੱਬ ਮੈਨੂੰ ਲੱਭਦਾ ਫਿਰਦਾ ਹੈ। ਮੈਂ ਆਪਣਾ ਮਨ ਨਿਰਮਲ ਕਰ ਲਿਆ, ਰੱਬ ਮੈਨੂੰ ਪਿੱਛੇ ਪਿੱਛੇ ਆ ਰਿਹਾ। ਕਹਿਤ ਕਬੀਰ ਕਬੀਰ, ਕਹਿਣ ਲੱਗੇ ਮੈਨੂੰ ਆਵਾਜ਼ਾਂ ਮਾਰਦਾ ਮੇਰੇ ਪਿੱਛੇ ਆ ਰਿਹਾ। ਆਪਾਂ ਕਹਿੰਦੇ ਆ ਕਿ ਰੱਬ ਲੱਭੀਏ। ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਤੁਸੀਂ ਆਪਣਾ ਮਨ ਸਾਫ਼ ਕਰ ਲਓ, ਰੱਬ ਤੁਹਾਨੂੰ ਲੱਭੇਗਾ। ਪਾਛੇ ਲਾਗੋਂ ਹਰ ਫਿਰੇ, ਕਹਿਤ ਕਬੀਰ ਕਬੀਰ, ਕਹਿਣ ਲੱਗੇ ਮੈਨੂੰ ਮੇਰੀਆਂ ਆਵਾਜ਼ਾਂ ਮਾਰਦਾ ਮਾਰਦਾ ਉਹ ਪਰਮਾਤਮਾ ਲੱਭ ਰਿਹਾ ਹੈ ਤੇ ਮੈਂ ਸਿਰਫ ਇੰਨਾ ਹੀ ਕੰਮ ਕੀਤਾ ਕਿ ਮੈਂ ਸਿਮਰਨ ਦੇ ਨਾਲ ਆਪਣੇ ਮਨ ਨੂੰ ਸਾਫ਼ ਕੀਤਾ। ਮਨ ਦੇ ਵਿੱਚੋਂ ਪਾਪ ਵਿਕਾਰ ਮੇਟੇ ਨੇ, ਬੁਰਿਆਈਆਂ, ਬੁਰੀ ਸੋਚ, ਮਾੜੀ ਸੋਚ ਇਹਨਾਂ ਨੂੰ ਕੱਢਿਆ ਤੇ ਕਹਿਣ ਲੱਗੇ ਕਿ ਮੈਨੂੰ ਰੱਬ ਲੱਭਣ ਦੀ ਲੋੜ ਨਹੀਂ, ਰੱਬ ਤਾਂ ਮੈਨੂੰ ਲੱਭ ਰਿਹਾ। ਅਗਲਾ ਬਚਨ, ਕਬੀਰ ਹਰ ਦੀ ਪੀਅਰੀ ਚੂਨਾ ਉਜਲ ਭਾਏ, ਰਾਮ ਸਨੇਹੀ ਤੋ ਮਿਲੈ ਦੋਨੋਂ ਬਰਨ ਗਵਾਏ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਹਰ ਦੀ ਪੀਅਰੀ, ਹਰਦੀ ਦਾ ਮਤਲਬ ਹੈ ਹਲਦੀ, ਜਿਹੜੀ ਆਪਾਂ ਹਲਦੀ ਨਹੀਂ ਪਾਉਂਦੇ ਸਬਜ਼ੀ ਦੇ ਵਿੱਚ। ਪੀਅਰੀ ਦਾ ਮਤਲਬ ਹੈ ਪੀਲੇ ਰੰਗ ਦੀ। ਚੂਨਾ ਉਜਲ ਭਾਏ, ਚੂਨਾ ਫਰਜ਼ ਕਰੋ ਚੂਨਾ ਸਫੈਦ ਰੰਗ ਦਾ ਹੁੰਦਾ ਹੈ। ਕਹਿਣ ਲੱਗੇ ਜਦੋਂ ਇਹ ਦੋਵੇਂ ਮਿਲਦੇ ਨੇ, ਹੁਣ ਹਲਦੀ ਪੀਲੇ ਰੰਗ ਦੀ ਹੈ, ਚੂਨਾ ਜਿਹੜਾ ਹੈ ਉਹ ਚਿੱਟੇ ਰੰਗ ਦਾ ਹੁੰਦਾ ਹੈ। ਜਦੋਂ ਦੋਵੇਂ ਮਿਲਦੇ ਹਨ ਤੇ ਦੋਵਾਂ ਦਾ ਰੰਗ ਦੂਰ ਹੋ ਜਾਂਦਾ ਹੈ, ਨਾ ਉਹ ਪੀਲਾ ਰਹਿੰਦਾ ਤੇ ਨਾ ਉਹ ਚਿੱਟਾ ਰਹਿੰਦਾ, ਤੇ ਉਹਨਾਂ ਦੋਨਾਂ ਦੇ ਵਿੱਚੋਂ ਲਾਲ ਰੰਗ ਪੈਦਾ ਹੋ ਜਾਂਦਾ। ਹੁਣ ਚੂਨਾ ਚੂਨੇ ਦਾ ਰੰਗ ਸੀ ਚਿੱਟਾ, ਹਲਦੀ ਦਾ ਰੰਗ ਸੀ ਪੀਲਾ। ਜਦੋਂ ਦੋਨਾਂ ਨੂੰ ਮਿਕਸ ਕਰ ਦਿੱਤਾ, ਹਲਦੀ ਨੇ ਵੀ ਆਪਦਾ ਰੰਗ ਛੱਡ ਦਿੱਤਾ ਤੇ ਚਿੱਟੇ ਨੇ ਵੀ ਆਪਣਾ ਚਿੱਟਾਪਨ ਛੱਡ ਦਿੱਤਾ, ਤੇ ਉਹਦੇ ਵਿੱਚੋਂ ਤੀਜਾ ਰੰਗ ਪ੍ਰਗਟ ਹੋਇਆ, ਉਹ ਹੈ ਲਾਲ ਰੰਗ। ਕਹਿਣ ਲੱਗੇ ਇਸੇ ਤਰ੍ਹਾਂ ਹੀ ਰਾਮ ਸਨੇਹੀ ਤੋਂ ਮਿਲੈ, ਪਰਮਾਤਮਾ ਨਾਲ ਪਿਆਰ ਕਰਨ ਵਾਲਾ ਮਨੁੱਖ ਪਰਮਾਤਮਾ ਨੂੰ ਤਦੋਂ ਮਿਲਿਆ ਸਮਝੋ, ਦੋਨੋਂ ਵਰਨ ਗਵਾਏ, ਜਦੋਂ ਮਨੁੱਖ ਉੱਚੀ ਨੀਵੀਂ ਦੋਵੇਂ ਜਾਤੀਆਂ ਦਾ ਵਿਤਕਰਾ ਮਿਟਾ ਦਿੰਦਾ ਹੈ ਤੇ ਉਸ ਦੇ ਅੰਦਰ ਸਭ ਜੀਵਾਂ ਵਿੱਚ ਇੱਕ ਪ੍ਰਭੂ ਦੀ ਜੋਤ ਹੀ ਵੇਖਣ ਦੀ ਸੂਝ ਪੈਦਾ ਹੋ ਜਾਂਦੀ ਹੈ। ਉਸ ਵੇਲੇ ਕਹਿਣ ਲੱਗੇ ਉਹ ਮਨੁੱਖ ਨਾ ਉਹ ਉੱਚਿਆਂ 'ਚ ਰਹਿੰਦਾ, ਨਾ ਨੀਵਿਆਂ 'ਚ ਰਹਿੰਦਾ, ਉਹਦਾ ਵੀ ਫਿਰ ਤੀਜਾ ਰੰਗ ਭਾਵ ਕਿ ਸਾਰਿਆਂ ਦਾ ਸਾਂਝਾ ਹੋ ਜਾਂਦਾ।
ਸਾਰੀ ਮਨੁੱਖਤਾ ਉਸ ਨੂੰ ਇੱਕੋ ਜਿਹੀ ਜਾਪਦੀ ਹੈ, ਕੋਈ ਉੱਚਾ ਨੀਵਾਂ ਨਹੀਂ, ਕੋਈ ਗਰੀਬ ਅਮੀਰ ਨਹੀਂ, ਕੋਈ ਜਾਤ ਪਾਤ ਨਹੀਂ, ਕੋਈ ਭਲਾ ਬੁਰਾ ਨਹੀਂ, ਚੰਗਾ ਮਾੜਾ ਨਹੀਂ। ਕਹਿਣ ਲੱਗੇ ਸਭ ਬਰਾਬਰ ਹੋ ਜਾਂਦੀ ਨੇ। ਤੀਜਾ ਰੰਗ ਪੈਦਾ ਹੋ ਗਿਆ, ਜਿਵੇਂ ਉਹਨਾਂ ਦੋਨਾਂ ਨੇ ਮਿਲ ਕੇ, ਹਲਦੀ ਨੇ ਤੇ ਚੂਨੇ ਨੇ ਮਿਲ ਕੇ ਤੀਜਾ ਰੰਗ ਪੈਦਾ ਕਰ ਲਿਆ। ਇਸੇ ਤਰ੍ਹਾਂ ਜਦੋਂ ਮਨੁੱਖ ਪ੍ਰਮਾਤਮਾ ਦੇ ਸਿਮਰਨ ਵਿੱਚ ਜੁੜਦਾ ਹੈ, ਇਹਦੇ ਅੰਦਰ ਵੀ ਤੀਸਰਾ ਰੰਗ ਪ੍ਰਮਾਤਮਾ ਵਾਲਾ ਪੈਦਾ ਹੋ ਜਾਂਦਾ ਹੈ। ਅਗਲਾ ਬਚਨ ਹੈ, ਕਬੀਰ ਹਰਦੀ ਪੀਰ ਤਨ ਹਰੇ, ਚੂਨ ਚਿਹੁਨ ਨ ਰਹਾਏ, ਬਲਿਹਾਰੀ ਏ ਪ੍ਰੀਤ ਕੋ, ਜਿਹ ਜਾਤ ਬਰਨ ਕੁਲ ਜਾਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਹਰਦੀ ਪੀਰ ਤਨ ਹਰੇ, ਹਲਦੀ ਤੇ ਚੂਨਾ ਮਿਲਦੇ ਹਨ ਤਾਂ ਹਲਦੀ ਆਪਣਾ ਪੀਲਾਪਨ ਛੱਡ ਦਿੰਦੀ ਹੈ, ਚੂਨਾ ਆਪਣੇ ਚਿੱਟੇ ਰੰਗ ਨੂੰ, ਚੂਨੇ ਦਾ ਜਿਹੜਾ ਚਿੱਟਾ ਰੰਗ ਉਹ ਆਪਣੇ ਰੰਗ ਨੂੰ ਛੱਡ ਦਿੰਦਾ ਹੈ। ਇਸੇ ਤਰ੍ਹਾਂ ਸਿਮਰਨ ਦੀ ਬਰਕਤ ਨਾਲ ਨੀਵੀਂ ਜਾਤੀ ਵਾਲੇ ਮਨੁੱਖ ਦੇ ਅੰਦਰੋਂ ਨੀਵੀਂ ਜਾਤੀ ਵਾਲੀ ਢਹਿੰਦੀ ਕਲਾ ਮਿਟ ਜਾਂਦੀ ਹੈ ਤੇ ਉੱਚੀ ਜਾਤੀ ਵਾਲੇ ਦੇ ਮਨ ਵਿੱਚੋਂ ਉੱਚਤਾ ਦਾ, ਆਪਣੇ ਉੱਚੇ ਹੋਣ ਦਾ ਹੰਕਾਰ ਮਿਟ ਜਾਂਦਾ ਹੈ। ਜਿਵੇਂ ਹੁਣ ਹਲਦੀ ਨੇ ਆਪਣਾ ਛੱਡ ਦਿੱਤਾ, ਚੂਨੇ ਨੇ ਆਪਣਾ ਰੰਗ ਛੱਡ ਦਿੱਤਾ, ਇਸੇ ਤਰ੍ਹਾਂ ਜੇ ਨੀਵੀਂ ਜਾਤ ਵਾਲਾ ਜਪੇਗਾ, ਉਹਦੇ ਅੰਦਰੋਂ ਹੀਣਤਾ ਮਿਟ ਜਾਏਗੀ ਕਿ ਮੈਂ ਤਾਂ ਨੀਵਾਂ, ਮੈਂ ਤੇ ਗਰੀਬ ਹਾਂ, ਇਹ ਚੀਜ਼ ਖਤਮ ਹੋ ਜਾਏਗੀ। ਤੇ ਉੱਚੀ ਜਾਤੀ ਵਾਲਾ ਜਾਂ ਕੋਈ ਅਮੀਰ ਜਪੇਗਾ ਤੇ ਉਹਦੇ ਵਿੱਚੋਂ ਆਪਣਾ ਹੰਕਾਰ ਮਿਟ ਜਾਏਗਾ। ਕਬੀਰ ਹਰਦੀ ਪੀਰਤਨ ਹਰੇ, ਹਲਦੀ ਆਪਣਾ ਪੀਲਾਪਨ ਛੱਡ ਦਿੰਦੀ ਹੈ, ਚੂਨ ਚਿਹੁਨ ਨਾ ਰਹਾਏ, ਤੇ ਚੂਨਾ ਆਪਣਾ ਚਿੱਟਾ ਰੰਗ ਛੱਡ ਦਿੰਦਾ ਹੈ। ਸਤਿਗੁਰ ਜੀ ਅੱਗੇ ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਬਲਿਹਾਰੀ ਇਹ ਪ੍ਰੀਤ ਕੋ, ਕਹਿਣ ਲੱਗੇ ਮੈਂ ਇਸ ਪਿਆਰ ਦੇ, ਪ੍ਰਭੂ ਦੇ ਪਿਆਰ ਦੇ ਬਲਿਹਾਰੇ ਜਾਨਾ, ਸਦਕੇ ਜਾਨਾ, ਜਿਹ ਜਾਤ ਵਰਨ ਕੁਲ ਜਾਏ, ਜਿਸ ਦਾ ਸਦਕਾ ਮੈਂ ਉੱਚੀ ਨੀਵੀਂ ਜਾਤ ਵਰਨ ਕੁਲ ਇਹ ਸਾਰੇ ਫਰਕ ਮਿਟਾ ਦਿੱਤੇ। ਅੱਗੇ ਕਬੀਰ ਸਾਹਿਬ ਜੀ ਇਹਨਾਂ ਜੋ ਸ਼ਲੋਕਾਂ ਦਾ ਮੁੱਖ ਭਾਵ ਹੈ, ਜਿਵੇਂ ਗੰਗਾ ਆਦਿਕ ਤੀਰਥਾਂ ਦਾ ਇਸ਼ਨਾਨ ਇਹ ਮਨੁੱਖ ਨੂੰ ਕਿਤੇ ਕੇਵਲ ਇਸ਼ਨਾਨ ਕੀਤਿਆਂ ਪਾਪਾਂ ਤੋਂ ਬਚਾ ਨਹੀਂ ਸਕਦਾ, ਤਿਵੇਂ ਹੀ ਉੱਚੀ ਜਾਤ ਵਿੱਚ ਜਨਮਣਾ ਇਹ ਵੀ ਸਹਾਇਤਾ ਨਹੀਂ ਕਰਦਾ। ਜੇ ਕੋਈ ਆਖੇ ਮੈਂ ਉੱਚੀ ਜਾਤੀ ਵਿੱਚ ਜਨਮ ਲੈ ਕੇ ਤੇ ਸ਼ਾਇਦ ਮੈਂ ਰੱਬ ਦੇ ਜ਼ਿਆਦਾ ਨੇੜੇ ਹੋ ਜਾਵਾਂ, ਜਾਂ ਕਿਸੇ ਅਮੀਰ ਘਰ ਵਿੱਚ ਜਨਮ ਲੈ ਕੇ, ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਇਹ ਬਿਲਕੁਲ ਨਿਰਮੂਲ ਗੱਲ ਹੈ, ਇਹ ਹੋ ਨਹੀਂ ਸਕੇਗਾ। ਨਿਬੇੜਾ ਕੇਵਲ ਤੇ ਕੇਵਲ ਪ੍ਰਮਾਤਮਾ ਦੇ ਸਿਮਰਨ ਨਾਲ ਹੋਣਾ ਹੈ। ਇਸ ਤੋਂ ਅਗਲਾ ਸ਼ਲੋਕ, ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈ ਭਾਏ, ਮਨ ਤੋ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਭਾਈ, ਉਹ ਦਰਵਾਜ਼ਾ ਜਿਸ ਵਿੱਚੋਂ ਦੀ ਲੰਘ ਕੇ ਮਨੁੱਖ ਇਹਨਾਂ ਪਾਪਾਂ ਤੋਂ ਖਲਾਸੀ ਪਾਉਂਦਾ, ਉਹ ਬੜਾ ਭੀੜਾ ਏ, ਰਾਈ ਦੇ ਦਾਣੇ ਤੋਂ ਵੀ ਦਸਵਾਂ ਹਿੱਸਾ। ਰਾਈ ਵੇਖੀ ਹੋਣੀ ਹੈ, ਬੜੇ ਬਰੀਕ ਦਾਣੇ ਹੁੰਦੇ ਨੇ ਰਾਈ ਦੇ। ਰਾਈ ਦੇ ਦਸਵੇਂ ਹਿੱਸੇ ਜਿੰਨਾ ਬਰੀਕ, ਭਾਵ ਉਹ ਤਾਂ ਕਿਹਾ ਗਿਆ ਹੈ ਵੀ ਬਹੁਤ ਔਖਾ ਕੰਮ ਹੈ ਇਹਨਾਂ ਬੁਰਿਆਈਆਂ ਨੂੰ ਛੱਡਣਾ। ਕਿਸੇ ਬੰਦੇ ਨੂੰ ਕਹਿ ਦਈਏ ਨਾ, ਤੂੰ ਬੁਰਿਆਈ ਛੱਡ ਦੇ, ਝੂਠ ਬੋਲਣਾ ਛੱਡ ਦੇ, ਤੂੰ ਮਾੜਾ ਸੋਚਣਾ ਛੱਡ ਦੇ, ਤੂੰ ਮੰਦੇ ਕਰਮ ਕਰਨੇ ਛੱਡ ਦੇ, ਚੇਤੇ ਰੱਖਣਾ ਉਹ ਇੰਨਾ ਔਖਾ ਕੰਮ ਹੈ ਜਿਵੇਂ ਇੱਕ ਦਰਵਾਜ਼ਾ ਹੋਵੇ ਤੇ ਦਰਵਾਜ਼ਾ ਇੰਨਾ ਭੀੜਾ, ਰਾਈ ਦੇ ਦਾਣੇ ਦੇ ਦਸਵੇਂ ਹਿੱਸੇ ਜਿੰਨਾ। ਕਹਿਣ ਦਾ ਭਾਵ ਕਿ ਬਹੁਤ ਹੀ ਜ਼ਿਆਦਾ ਔਖਾ ਕੰਮ। ਕਹਿਣ ਲੱਗੇ ਕਬੀਰ ਮੁਕਤ ਦੁਆਰਾ ਸੰਕੁਰਾ, ਇਹਨਾਂ ਚੀਜ਼ਾਂ ਤੋਂ ਮੁਕਤ ਹੋਣ ਦਾ ਜਿਹੜਾ ਦਰਵਾਜ਼ਾ ਬੜਾ ਭੀੜਾ ਹੈ। ਰਾਈ ਦਸਵੇਂ ਭਾਏ, ਰਾਈ ਦਾ ਦਸਵਾਂ ਹਿੱਸਾ ਹੈ, ਬਹੁਤ ਔਖਾ ਕਰਮ। ਅਗਲਾ ਬਚਨ ਕਹਿਣ ਲੱਗੇ, ਮਨ ਤੋ ਮੈਗਲ ਹੋਏ ਰਹਿਓ। ਮੈਗਲ ਦਾ ਮਤਲਬ ਹੁੰਦਾ ਹੈ ਜਿਵੇਂ ਨਾ ਕੋਈ ਮਸਤ ਹਾਥੀ ਹੁੰਦਾ ਹੈ। ਕਹਿਣ ਲੱਗੇ ਜਿਸ ਮਨੁੱਖ ਦਾ ਮਨ ਤੀਰਥ ਇਸ਼ਨਾਨ ਅਤੇ ਉੱਚੀ ਜਾਤ ਵਿੱਚ ਜਨਮ ਲੈਣ ਦੇ ਹੰਕਾਰ ਨਾਲ ਮਸਤ ਹਾਥੀ ਵਰਗਾ ਬਣਿਆ ਪਿਆ ਨਾ, ਉਹ ਇਸ ਦਰਵਾਜ਼ੇ ਵਿੱਚੋਂ ਦੀ ਲੰਘ ਨਹੀਂ ਸਕਦਾ। ਹੁਣ ਜਿਹੜਾ ਬੰਦਾ ਹਾਥੀ ਵਰਗਾ ਆਪਣੇ ਅੰਦਰ ਮਾਣ ਪੈਦਾ ਕਰੀ ਬੈਠਾ। ਇੱਕ ਕਬੀਰ ਸਾਹਿਬ ਜੀ ਦਾ ਹੋਰ ਬਚਨ ਹੈ, ਇਹਨਾਂ ਸ਼ਲੋਕਾਂ ਵਿੱਚ ਨਹੀਂ, ਹੋਰ ਗੁਰਬਾਣੀ ਵਿੱਚੋਂ ਹੈ, ਮੈਂ ਟੂਕ ਮਾਤਰ ਲਵਾਂਗਾ। ਕਬੀਰ ਸਾਹਿਬ ਜੀ ਕਹਿਣ ਲੱਗੇ ਕਹਿਣ ਲੱਗੇ ਕਿ ਹਰ ਹੈ ਖਾਂਡ ਰੇਤ ਮਹਿ ਬਿਖਰੀ, ਹਸਤੀ ਚੁਨਿਓ ਨਾ ਜਾਏ। ਸੇਮ ਆਹੀ ਗੱਲ ਜਿਹੜੀ ਇਸ ਸ਼ਲੋਕ ਦੀ ਹੈ ਨਾ, ਇਹ ਸ਼ਲੋਕ ਦੀ ਵਿਆਖਿਆ ਹੀ ਹੋਵੇ। ਕਹਿਣ ਲੱਗੇ ਰੱਬ ਇੱਕ ਖੰਡ ਹੈ। ਹੁਣ ਖੰਡ ਚਲੋ ਅੱਜ ਕੱਲ੍ਹ ਤਾਂ ਆਹ ਜਿਹੜੀ ਚੱਲ ਪਈ, ਪਰ ਅਸਲ 'ਚ ਖੰਡ ਨਾ ਸ਼ੱਕਰ ਨੂੰ ਵੀ ਕਹਿੰਦੇ ਨੇ। ਜਿਸ ਤਰ੍ਹਾਂ ਪਹਿਲਾਂ ਚਲੋ ਗੁੜ ਹੁੰਦਾ ਸੀ, ਗੁੜ ਤੋਂ ਅੱਗੇ ਖੰਡ ਬਣਦੀ, ਸ਼ੱਕਰ ਬਣਦੀ, ਉਸ ਸ਼ੱਕਰ ਨੂੰ ਖੰਡ ਵੀ ਕਹਿ ਦਿੰਦੇ ਨੇ। ਕਹਿਣ ਲੱਗੇ ਹਰ ਹੈ ਖਾਂਡ ਰੇਤ ਮਹਿ ਬਿਖਰੀ, ਹੁਣ ਸ਼ੱਕਰ ਨੂੰ ਰੇਤੇ 'ਚ ਖਿਲਾਰ ਦਵੋ, ਹਸਤੀ ਚੁਣਿਓ ਨਾ ਜਾਏ। ਉਹ ਕਹਿੰਦੇ ਰੱਬ ਇੱਕ ਐਸੀ ਖੰਡ ਹੈ ਜਿਹੜੀ ਰੇਤੇ 'ਚ ਖਿਲਰੀ ਹੈ ਤੇ ਹਾਥੀ ਉਹਨੂੰ ਚੁਗ ਕੇ ਖਾ ਨਹੀਂ ਸਕਦਾ। ਹੁਣ ਰੇਤੇ 'ਚੋਂ ਹਾਥੀ ਬਹੁਤ ਵੱਡਾ ਹੁੰਦਾ ਹੈ ਆਕਾਰ 'ਚ, ਰੇਤੇ ਵਿੱਚੋਂ ਉਹ ਕਿੱਦਾਂ ਖਾਏਗਾ? ਉਹ ਉਹ ਤਾਂ ਰੇਤਾ ਹੀ ਫੱਕੀ ਜਾਏਗਾ ਨਾ। ਕਹਿਣ ਲੱਗੇ ਫਿਰ ਇੰਨੀ ਬਰੀਕ ਚੀਜ਼ ਨੂੰ ਕਿਵੇਂ ਖਾਧਾ ਜਾ ਸਕਦਾ ਹੈ? ਕਹੈ ਕਬੀਰ ਗੁਰ ਭਲੀ ਬੁਝਾਈ, ਚੀਟੀ ਹੋਏ ਕੇ ਖਾਏ। ਕਹਿਣ ਲੱਗੇ ਕੀੜੀ ਬਣ ਕੇ ਖਾ। ਰੱਬ ਇੱਕ ਐਸੀ ਖੰਡ ਹੈ ਜਿਹੜੀ ਰੇਤੇ 'ਚ ਖਿਲਰੀ ਹੈ, ਹਾਥੀ ਬਣ ਕੇ ਨਹੀਂ ਖਾਧੀ ਜਾਣੀ ਹੈ ਖੰਡ। ਭਾਵ ਕਿ ਹੰਕਾਰੀ ਹੋ ਕੇ ਹਾਥੀ ਵਰਗਾ ਹੰਕਾਰ, ਹਾਥੀ ਹੰਕਾਰ ਦਾ ਪ੍ਰਤੀਕ ਹੈ, ਕੀੜੀ ਨਿਮਰਤਾ ਦੀ ਪ੍ਰਤੀਕ ਹੈ।
ਕਹਿਣ ਲੱਗੇ ਕੀੜੀ ਬਣ ਕੇ ਨਿਮਰਤਾ ਦੇ ਵਿੱਚ ਆਣ ਕੇ ਇਸ ਪਰਮਾਤਮਾ ਰੂਪੀ ਖੰਡ ਨੂੰ ਗ੍ਰਹਿਣ ਕਰ ਸਕਦਾ, ਹਾਥੀ ਬਣ ਕੇ ਨਹੀਂ, ਹੰਕਾਰ ਚ ਆਣ ਕੇ ਨਹੀਂ। ਇੱਥੇ ਵੀ ਕਹਿਣ ਲੱਗੇ ਮਨ ਤੋਂ ਮੈਗਲ ਹੋਏ ਰਹਿਓ। ਕਹਿਣ ਲੱਗੇ ਮਨ ਤਾਂ ਮਸਤ ਹਾਥੀ ਵਰਗਾ ਬਣਿਆ ਪਿਆ, ਇਹਨੇ ਰਾਈ ਦੇ ਦਸਵੇਂ ਹਿੱਸੇ ਵਿੱਚ ਦੀ ਕਿਵੇਂ ਲੰਘਣਾ ਹੈ? ਤੇ ਇਹ ਮੁਕਤੀ ਦਾ ਸਾਧਨ ਇਹੋ ਜਿਹਾ ਵੀ ਇਹਦੇ ਵਾਸਤੇ ਕੀੜੀ ਬਣਨਾ ਪੈਣਾ, ਭਾਵ ਨਿਮਰਤਾ ਦੇ ਵਿੱਚ ਆਉਣਾ ਪੈਣਾ, ਬਹੁਤ ਜ਼ਿਆਦਾ ਨਿਮਾਣਾਪਣ ਲਿਆਉਣਾ ਪੈਣਾ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਕਹਿਣ ਲੱਗੇ ਕਿ ਸਾਰਿਆਂ ਦੇ ਪੈਰਾਂ ਦੀ ਪਹਿਲਾਂ ਧੂੜ ਬਣ, ਫੇਰ ਮੇਰੇ ਕੋਲ ਆਈ ਜੇ ਕੁਝ ਲੈਣ ਆਉਣਾ। ਆਪਾਂ ਹਰਮੰਦਰ ਸਾਹਿਬ ਸਾਰੇ ਜਾਂਦੇ ਆ, ਉਹ ਇੱਕ ਕਨਸੈਪਟ ਹੈ ਹਰਮੰਦਰ ਸਾਹਿਬ ਜਾਣ ਦਾ, ਸਾਰੀ ਸੰਗਤ ਜਾਂਦੀ ਹੈ। ਗੁਰੂ ਸਾਹਿਬ ਦਾ ਕਨਸੈਪਟ ਹੈ ਪਹਿਲਾਂ ਪੰਗਤ ਫੇਰ ਸੰਗਤ। ਹੁਣ ਪੰਗਤ ਦਾ ਅਰਥ ਕੀ? ਭਾਵ ਜਦੋਂ ਆਪਾਂ ਜਾਂਦੇ ਆ ਲੰਗਰ ਹਾਲ ਬਾਹਰਲੀ ਸਾਈਡ ਬਣਿਆ ਜਾਣ ਸਾਰ, ਉਹਦਾ ਤਾਂ ਕਰਕੇ ਕੋਈ ਵੱਡਾ ਆਪਣੇ ਆਪ ਨੂੰ ਖਵਾਉਂਦਾ ਆਵੇ, ਕੋਈ ਅਮੀਰ ਜ਼ਿਆਦਾ ਆਵੇ, ਕੋਈ ਅਫਸਰ ਆਵੇ, ਉੱਥੇ ਸਾਰਿਆਂ ਦੇ ਬਰਾਬਰ ਬੈਠ ਕੇ ਲੰਗਰ ਛਕ। ਅਕਬਰ ਬਾਦਸ਼ਾਹ ਆਇਆ ਸੀ ਤੀਜੇ ਪਾਤਸ਼ਾਹ ਵੇਲੇ ਗੋਇੰਦਵਾਲ ਸਾਹਿਬ। ਅਕਬਰ ਬਾਦਸ਼ਾਹ ਨੇ ਆਣ ਕੇ ਕਹਿਣ ਲੱਗੇ ਕਿ ਉਹਨੂੰ ਇਹ ਸੀ ਵੀ ਮੇਰੇ ਵਾਸਤੇ ਕੋਈ ਸੋਫੇ ਸਾਫੇ ਲੱਗੇ ਹੋਣਗੇ। ਉਹਨਾਂ ਨੂੰ ਜਾਣ ਸਾਰ ਜਦੋਂ ਗਿਆ ਤੇ ਕਹਿਣ ਲੱਗਾ ਕਿ ਮੈਂ ਗੁਰੂ ਸਾਹਿਬ ਨੂੰ ਮਿਲਣਾ ਹੈ, ਤੀਸਰੇ ਪਾਤਸ਼ਾਹ ਨੂੰ। ਤੇ ਉਹ ਕਹਿਣ ਲੱਗੇ ਜੀ ਪਹਿਲਾਂ ਸੰਗਤ ਫੇਰ ਪੰਗਤ, ਪਹਿਲਾਂ ਪਹਿਲਾਂ ਪੰਗਤ ਫੇਰ ਸੰਗਤ, ਪਹਿਲਾਂ ਲੰਗਰ ਛਕੋ। ਉਹ ਹੁਣ ਵੇਖੇ ਆਸੇ-ਪਾਸੇ ਵੀ ਪਤਾ ਨਹੀਂ ਮੇਰੇ ਲਈ ਕੋਈ ਸਿੰਘਾਸਣ ਲਾਉਣਗੇ। ਉਹ ਕਹਿਣ ਲੱਗੇ ਕਿੱਥੇ ਛਕਣਾ ਲੰਗਰ? ਉਹ ਕਹਿਣ ਲੱਗੇ ਜੀ ਆਹ ਚੱਲਦੀ ਹੈ ਪੰਗਤ, ਬਹਿ ਕੇ ਛਕੋ। ਮਾਫ ਕਰਨਾ, ਅਸੀਂ ਬਹੁਤ ਕੰਮ ਖਰਾਬ ਕੀਤਾ ਜਿਹੜਾ ਅਸੀਂ ਆ ਗੁਰੂ ਘਰਾਂ ਦੇ ਵਿੱਚ ਵੀ ਬੈਂਚ ਲਾ ਕੇ ਲੰਗਰ ਛਕਾਉਣੇ ਨਾ, ਇਹ ਬਹੁਤ ਜ਼ਿਆਦਾ ਵੱਡਾ ਪਾਪ ਹੈ। ਇਹ ਇੰਨਾ ਵੱਡਾ ਪਾਪ ਹੈ ਕੋਈ ਰੋਕਦਾ ਤੇ, ਕਿਉਂਕਿ ਰੋਕੇ ਕਿਹੜਾ, ਲੋਕ ਗੱਲ ਨੂੰ ਆਉਂਦੇ ਨੇ, ਕਮੇਟੀਆਂ ਵਾਲੇ ਆਪਦੀ ਜਾਨ ਬਚਾਉਂਦੇ ਨੇ, ਬਾਬੇ ਆਪਦੀ ਜਾਨ ਬਚਾਉਂਦੇ ਨੇ, ਲੋਕ ਆਪਦੀਆਂ ਮਰਜ਼ੀਆਂ ਕਰ ਰਹੇ ਨੇ ਗੁਰੂ ਘਰਾਂ ਦੇ ਵਿੱਚ। ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਕੁਰਸੀ ਨਹੀਂ ਲੱਗ ਸਕਦੀ, ਪਿੰਡਾਂ ਦੇ ਵਿੱਚ ਲੋਕਾਂ ਨੇ ਲਾ ਦਿੱਤੀਆਂ ਲਿਆ ਕੇ। ਹਰਮੰਦਰ ਸਾਹਿਬ ਲੰਗਰ ਨਹੀਂ ਖੜ ਕੇ ਛਕਾਇਆ ਜਾ ਸਕਦਾ, ਪਿੰਡਾਂ ਦੇ ਆਪਾਂ ਲਾ ਤੇ ਲਿਆ ਕੇ, ਕਿਉਂਕਿ ਕੋਈ ਰੋਕਣ ਵਾਲਾ ਨਹੀਂ ਹੈ। ਪਰ ਇਹ ਬਹੁਤ ਵੱਡਾ ਪਾਪ ਹੈ, ਇਹ ਇਹ ਲੰਗਰ ਦੀ ਮਰਿਆਦਾ ਨਹੀਂ, ਪਰ ਲੋਕ ਕਮਾਈ ਜਾਂਦੇ ਨੇ ਪਾਪ ਨੂੰ, ਰੋਕੇ ਕਿਹੜਾ? ਕਮੇਟੀਆਂ ਵਾਲੇ ਆਪਦੀ ਜਾਨ ਬਚਾ ਰਹੇ ਨੇ, ਬਾਬੇ ਆਪਦੀ ਜਾਨ। ਮੈਂ ਆਪ ਪਹਿਲਾਂ ਕਹਿ ਕੇ ਹਟਿਆ। ਉਹ ਤੀਸਰੇ ਪਾਤਸ਼ਾਹ ਵੇਲੇ ਅਕਬਰ ਬਾਦਸ਼ਾਹ ਕਹਿਣ ਲੱਗੇ ਕਿ ਮੇਰੇ ਵਾਸਤੇ ਦੱਸੋ ਕਿੱਥੇ ਮੈਂ ਛਕਾਂ? ਉਹ ਕਹਿਣ ਲੱਗੇ ਜੀ ਇੱਥੇ ਹੀ ਬਹਿ ਜਾਓ। ਹੁਣ ਉਹਨੇ ਮਿਲਣ ਆਪ ਆਇਆ ਸੀ, ਉਹਨੇ ਮਿਲਣਾ ਵੀ ਜ਼ਰੂਰ ਸੀ, ਉਹ ਹੇਠੀ ਸਮਝਦਾ ਸੀ ਆਪਦੀ। ਉਹਨੇ ਕਿਹਾ ਚਲੋ। ਜਦੋਂ ਬੈਠਾ ਸਾਰਿਆਂ ਦੇ ਬਰਾਬਰ, ਉਹਨੇ ਵੇਖਿਆ ਵੀ ਉੱਥੇ ਇੱਕ ਗਰੀਬ ਵੀ ਬੈਠਾ, ਉੱਥੇ ਮਜ਼ਦੂਰ ਵੀ ਬੈਠਾ ਹੈ, ਉੱਥੇ ਮੰਗਤਾ ਵੀ ਬੈਠਾ ਹੈ, ਉੱਥੇ ਉੱਚਾ ਵੀ ਬੈਠਾ, ਉੱਚੀ ਜਾਤੀ ਵਾਲਾ, ਨੀਵੀਂ ਜਾਤੀ ਵਾਲਾ, ਉੱਥੇ ਸਾਰੇ ਬਰਾਬਰ, ਸਾਰਿਆਂ ਨੂੰ ਬਰਾਬਰ ਛਕਣ ਲਈ ਮਿਲ ਰਿਹਾ ਲੰਗਰ।
ਚੇਤੇ ਰੱਖਣਾ, ਉਹਦੇ ਅੰਦਰ ਬਿਲਕੁਲ ਪੱਧਰ ਹੋ ਗਿਆ। ਆਪਾਂ ਹਰਮੰਦਰ ਸਾਹਿਬ ਜਾਂਦੇ ਆ, ਹਰਮੰਦਰ ਸਾਹਿਬ ਵੀ ਇਹੀ ਹੈ, ਪਹਿਲਾਂ ਸਾਰੇ ਲੰਗਰ ਛਕੋ ਬਰਾਬਰ ਬਹਿ ਕੇ, ਪਹਿਲਾਂ ਤੇ ਆਪਣੇ ਮਨ ਨੂੰ ਬਰਾਬਰ ਕਰੋ। ਕਬੀਰ ਮਨ ਮੈਦਾਨ ਕਰ ਟੋਏ ਟਿੱਬੇ ਲਾਏ। ਕਿਸੇ ਨੂੰ ਆਪਾਂ ਉੱਚਾ ਸਮਝਦੇ ਹਾਂ, ਕਿਸੇ ਨੂੰ ਨੀਵਾਂ, ਇਹ ਬੰਦ ਕਰੋ। ਗੁਰੂ ਘਰ 'ਚ ਇਹ ਚੀਜ਼ ਨਹੀਂ ਚੱਲੇਗੀ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰੋ। ਹੁਣ ਇੱਕ ਪਾਣੀ ਦੇ ਵਿੱਚ ਸਾਰਿਆਂ ਨੂੰ ਇਸ਼ਨਾਨ ਕਰਾਇਆ ਜਾਂਦਾ, ਮਨ ਦੀ ਕਿਰਕ ਮਾਰੀ ਜਾਂਦੀ ਹੈ, ਜਿਹੜੀ ਕਿਰਕ ਨਹੀਂ ਆਉਂਦੀ ਬੰਦੇ ਤੋਂ ਵੀ ਇਹ ਇਹ ਤਾਂ ਨੀਵੀਂ ਜਾਤ ਵਾਲਾ, ਮੈਂ ਇਹਦੇ ਪਾਣੀ 'ਚ। ਉਹ ਕਹਿਣ ਲੱਗੇ ਇੱਥੇ ਫਿਰ ਕਰੋ ਇਸ਼ਨਾਨ। ਪਹਿਲਾਂ ਤਾਂ ਉਹਦੇ ਮਨ ਦੀ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਵੋ, ਸਾਰਿਆਂ ਨੂੰ ਬਰਾਬਰ ਸਮਝੋ। ਹਰਮੰਦਰ ਸਾਹਿਬ ਦਾ ਕਨਸੈਪਟ ਹੈ ਇਹ। ਉਹਨਾਂ ਨੇ ਕੁਛ ਸੋਚ ਸਮਝ ਕੇ ਚੀਜ਼ਾਂ ਬਣਾ, ਉਹ ਤੇ ਬਾਥਰੂਮ ਬਣਾ ਸਕਦੇ ਨੇ, ਸ਼੍ਰੋਮਣੀ ਕਮੇਟੀ ਕੋਲ ਬਹੁਤ ਬਜਟ ਹੈ, ਲੇਕਿਨ ਲੋਕ ਬਾਥਰੂਮਾਂ 'ਚ ਇਸ਼ਨਾਨ ਕਰਕੇ ਵੀ ਆਉਂਦੇ ਨੇ। ਜਦੋਂ ਕਮਰਿਆਂ 'ਚ ਆਉਂਦੇ ਨੇ ਨਾ, ਹਰ ਕਮਰੇ ਨਾਲ ਅਟੈਚ ਬਾਥਰੂਮ ਲੈਟਰਿਨ ਬਣੇ ਹੋਏ ਆ, ਲੋਕ ਕਮਰੇ 'ਚੋਂ ਇਸ਼ਨਾਨ ਕਰਕੇ ਹੀ ਆਉਂਦੇ ਨੇ, ਪਰ ਉੱਥੇ ਆਣ ਕੇ ਫਿਰ ਇਸ਼ਨਾਨ ਕਰਦੇ ਨੇ। ਉਹ ਕਿਉਂ? ਮਨ ਤਨ ਦੀ ਮੈਲ ਲਾਹੁਣ ਵਾਸਤੇ ਨਹੀਂ, ਆ ਮਨ ਦੇ ਵਿੱਚੋਂ ਕਿਰਕ ਦੂਰ ਕਰਨ ਵਾਸਤੇ। ਜਿਹੜਾ ਬੰਦੇ ਤੋਂ ਬੰਦੇ ਦਾ ਸਾਨੂੰ ਉਹਦੀ ਨਹੀਂ ਕਿ ਸੂਕ ਆਉਂਦੀ ਹੈ, ਬੜੀ ਕਿਰਕ ਆਉਂਦੀ ਹੈ। ਕਹਿਣ ਲੱਗੇ ਪਹਿਲਾਂ ਕਿਰਕ ਹੀ ਦੂਰ ਕਰੋ, ਮੇਰੇ ਕੋਲ ਫੇਰ ਆਓ। ਫਿਰ ਉਸ ਤੋਂ ਬਾਅਦ ਆਣ ਕੇ ਉਸ ਦਰਵਾਜ਼ੇ ਤੇ ਦਰਸ਼ਨੀ ਡਿਉਢੀ, ਉਹ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਨੇ ਤੇ ਸਾਰੇ ਪੰਗਤ ਵਿੱਚ ਲਾਈਨ ਵਿੱਚ ਲੱਗ ਕੇ ਉਹਦੇ ਦਰਸ਼ਨ ਕਰਦੇ ਨੇ, ਕੋਈ ਭੇਦਭਾਵ ਨਹੀਂ। ਇੱਥੇ ਵੀ ਕਬੀਰ ਸਾਹਿਬ ਜੀ ਨੇ ਜਿਹੜਾ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਪਰਮਾਤਮਾ ਨੂੰ ਮਿਲਣ ਵਾਸਤੇ ਤੁਰਨਾ ਤੇ ਕੀੜੀ ਬਣ ਕੇ ਤੁਰਿਓ ਘਰੋਂ, ਹਾਥੀ ਬਣ ਕੇ ਨਾ ਤੁਰਿਆ ਜੇ, ਕਿਉਂਕਿ ਪਰਮਾਤਮਾ ਨੂੰ ਮਿਲਣ ਦਾ ਰਸਤਾ ਰਾਈ ਦੇ ਦਸਵੇਂ ਹਿੱਸੇ ਜਿੰਨਾ ਹੈ। ਇਹਦੇ ਵਿੱਚ ਦੀ ਹਾਥੀ ਨਹੀਂ ਜੇ ਲੰਘਣਾ, ਕੀੜੀ ਲੰਘ ਸਕਦੀ ਹੈ। ਹਾਥੀ ਦਾ ਮਤਲਬ ਹੰਕਾਰੀ ਬੰਦਾ ਨਹੀਂ ਰੱਬ ਨੂੰ ਪਾ ਸਕਦਾ, ਇਹ ਕੇਵਲ ਤੇ ਕੇਵਲ ਉਹੀ ਪਾ ਸਕਦਾ ਜਿਹੜਾ ਮਨੁੱਖ ਆਪਣੇ ਅੰਦਰ ਅੱਤ ਦੀ ਗਰੀਬੀ, ਅੱਤ ਦੀ ਨਿਮਰਤਾ, ਅੱਤ ਦਾ ਨਿਮਾਣਾਪਨ ਲੈ ਕੇ ਆਏਗਾ। ਹੋ ਸਭਨ ਕੀ ਰੇਣੁਕਾ, ਰੇਣੁਕਾ ਦਾ ਮਤਲਬ ਹੈ ਧੂੜ। ਕਹਿਣ ਲੱਗੇ ਪੈਰਾਂ ਦੀ ਮਿੱਟੀ ਬਣਾ ਲਾ ਆਪਣੇ ਆਪ ਨੂੰ। ਤਉ ਆਓ ਹਮਾਰੇ ਪਾਸ, ਫੇਰ ਮੇਰੇ ਕੋਲ ਆਵੀਂ। ਆਪਣੀ ਅਫਸਰੀ ਨਾਲ ਨਾ ਲੈ ਕੇ ਆਵੀਂ, ਆਪਣੀ ਅਮੀਰ ਜ਼ਾਦਗੀ, ਆਪਣੀ ਚੌਧਰ, ਇਹ ਚੀਜ਼ਾਂ ਨਾ ਮੇਰੇ ਕੋਲ ਲਿਆਵੀਂ, ਫੇਰ ਨਹੀਂ ਕੁਝ ਵੀ ਮਿਲਣਾ। ਜੇ ਕੁਝ ਲੈਣਾ ਤੇ ਬਸ ਸਾਰਾ ਕੁਝ ਬਾਹਰ ਹੀ ਛੱਡ ਕੇ ਆਵੀਂ ਤੇ ਨਿਮਾਣਾ ਹੋ ਕੇ ਆਵੀਂ।